ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਟੇਸਟੀ ਜਿਹੀ ਕੁਲਫੀ ਆਈਸਕ੍ਰੀਮ ਜਿਹੜੀ ਆ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਨੀ, ਜਿਹੜੀ ਆਪਾਂ ਬਾਜ਼ਾਰੋਂ ਲੈ ਕੇ ਖਾਂਦੇ ਆ, ਆਪਾਂ ਘਰੇ ਬਣਾ ਕੇ ਜਿਹੜੀ ਬੱਚਿਆਂ ਨੂੰ ਬੜਿਆਂ ਨੂੰ ਖਿਲਾ ਸਕਦੇ ਆ ਬਿਲਕੁਲ ਸੌਖੇ ਤਰੀਕੇ ਦੇ ਨਾਲ। ਬਾਜ਼ਾਰ ਦੇ ਵਿੱਚੋਂ ਚੀਜ਼ ਲੈਣ ਤੋਂ ਜਿਹੜਾ ਗੁਰੇਜ਼ ਕਰਿਆ ਕਰੋ, ਘਰੇ ਸੌਖੇ ਤਰੀਕੇ ਨਾਲ ਹਰ ਇੱਕ ਚੀਜ਼ ਬਣ ਕੇ ਤਿਆਰ ਹੋ ਜਾਂਦੀ ਆ। ਬਹੁਤ ਹੀ ਸੋਹਣੀ ਆਪਣੀਆਂ ਕੁਲਫੀਆਂ ਬਣੀਆਂ ਤੇ ਬਹੁਤ ਹੀ ਸੋਹਣੀ ਆਪਣੀ ਆਈਸਕ੍ਰੀਮ ਬਣ ਕੇ ਜਿਹੜੀ ਇਸ ਤਰ੍ਹਾਂ ਤਿਆਰ ਹੋ ਗਈ ਆ। ਤੇ ਬਿਲਕੁਲ ਸੌਖਾ ਤਰੀਕਾ ਹੈ। ਤੇ ਚਲੋ ਆਪਾਂ ਜਿਹੜਾ ਇਹਨੂੰ ਸ਼ੁਰੂ ਕਰਦੇ ਹਾਂ ਬਣਾਉਣੀ। ਤੇ ਇੱਕ ਆਪਾਂ ਰੱਖੀ ਕੜਾਹੀ, ਇਹਦੇ ਵਿੱਚ 2-3 ਚਮਚੇ ਮੈਂ ਪਾਤੇ ਪਾਣੀ ਦੇ, ਤੇ ਇਹਦੇ ਵਿੱਚ ਜਿਹੜਾ ਲੀਟਰ ਸਵਾ ਲੀਟਰ ਆਪਾਂ ਦੁੱਧ ਉਬਲਿਆ ਹੋਇਆ ਦੁੱਧ ਮੈਂ ਲਿਆ, ਅਗਰ ਕੱਚਾ ਹੈਗਾ ਤਾਂ ਤੁਸੀਂ ਕੱਚਾ ਉਬਾਲ ਲਓ, ਮੇਰੇ ਕੋਲ ਉਬਲਿਆ ਸੀ, ਥੋੜ੍ਹੀ ਜਿਹੀ ਮਲਾਈ ਸੀ ਵਿੱਚ ਇਹਦੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਪਾ ਲਿਆ ਆ ਤੇ ਦੁੱਧ ਨੂੰ ਆਪਾਂ ਉਬਾਲੀ ਜਾਣਾ ਆ। ਆਪਾਂ ਨੂੰ ਪਤਾ ਜਦੋਂ ਵੀ ਆਪਾਂ ਆਈਸਕ੍ਰੀਮ ਕੁਲਫੀ ਕੁਛ ਵੀ ਬਣਾਉਣਾ ਆ ਤੇ ਦੁੱਧ ਨੂੰ ਆਪਾਂ ਨੂੰ ਚੰਗੀ ਤਰ੍ਹਾਂ ਕਾੜਨਾ ਪੈਂਦਾ ਆ, ਤੇ ਜਦੋਂ ਤੱਕ ਦੁੱਧ ਆਪਣਾ ਐਨ ਸੰਘਣਾ ਨਹੀਂ ਹੋ ਜਾਂਦਾ ਉਦੋਂ ਤੱਕ ਆਪਣੀ ਆਈਸਕ੍ਰੀਮ ਵਧੀਆ ਬਣ ਕੇ ਤਿਆਰ ਨਹੀਂ ਹੁੰਦੀ। ਤੇ ਦੁੱਧ ਨੂੰ ਇੱਧਰ ਆਪਾਂ ਉਬਾਲੀ ਜਾਂਦੇ ਆ ਤੇ ਨਾਲ ਦੀ ਨਾਲ ਆਪਾਂ ਬਾਕੀ ਦਾ ਕੰਮ ਕਰੀ ਜਾਂਦੇ ਆ। ਤੇ ਬਿਲਕੁਲ ਸੌਖੇ ਤਰੀਕੇ ਨਾਲ ਬਾਜ਼ਾਰ ਵਰਗੀ ਕੁਲਫੀ ਆਈਸਕ੍ਰੀਮ ਬਣਾ ਕੇ ਆਪਾਂ ਤਿਆਰ ਕਰਨੀ ਹੈ ਜੀ। ਤੇ ਇਸੇ ਤਰ੍ਹਾਂ ਆਪਾਂ ਮਲਾਈ ਲਾਹ ਲਾ ਕੇ ਵਿੱਚ ਕਰੀ ਜਾਣੀ ਆ ਤੇ ਦੁੱਧ ਆਪਣਾ ਰਿੱਝੀ ਜਾਂਦਾ। ਇਹਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਦੁੱਧ ਅਲੱਗ ਪਾ ਲਿਆ, 2 ਚਮਚੇ ਇਹਦੇ ਵਿੱਚ ਮੈਂ ਪਾ ਦਿੱਤੇ ਆ ਕਸਟਰਡ ਪਾਊਡਰ ਦੇ। ਇਹਨੂੰ ਮਿਕਸ ਕਰਕੇ ਆਪਾਂ ਰੱਖ ਲੈਣਾ ਹੈ ਚੰਗੀ ਤਰ੍ਹਾਂ। ਤੇ ਇਸ ਤਰ੍ਹਾਂ ਇਹਨੂੰ ਸਵਾਰ ਕੇ ਆਪਾਂ ਮਿਕਸ ਕਰ ਲੈਂਦੇ ਆ ਦੁੱਧ ਦੇ ਵਿੱਚ। ਠੰਡੇ 'ਚ ਕਰ ਲਓ, ਗਰਮ 'ਚ ਕਰ ਲਓ, ਕੋਈ ਚੱਕਰ ਨਹੀਂਗਾ। ਤੇ ਐਨ ਰਲ ਜਾਂਦਾ ਆ ਇਹ। ਤੇ ਦੇਖੋ ਇਹਨੂੰ ਆਪਾਂ ਮਿਕਸ ਕਰਕੇ ਰੱਖ ਲਿਆ ਆ ਤੇ ਉੱਧਰ ਦੁੱਧ ਆਪਣਾ ਜਿਹੜਾ ਕੜੀ ਜਾਂਦਾ ਆ। ਕਈ ਤਰ੍ਹਾਂ ਨਾਲ ਆਈਸਕ੍ਰੀਮ ਆਪਾਂ ਬਣਾ ਲੈਂਦੇ ਆ ਤੇ ਕਈ ਚੀਜ਼ਾਂ ਪਾ ਕੇ ਬਣ ਜਾਂਦੀ। ਇਹ ਥੋੜ੍ਹੇ ਜਿਹੇ ਫੁੱਲ ਮਖਾਣੇ ਤੇ ਵਿੱਚ ਸੁੱਕਾ ਨਾਰੀਅਲ, ਬਦਾਮ, ਇਹਨਾਂ ਨੂੰ ਮੈਂ ਜਿਹੜਾ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀ। ਅੱਜ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਆਈਸਕ੍ਰੀਮ ਤਿਆਰ ਕਰਨੀ, ਬਹੁਤ ਹੀ ਟੇਸਟੀ ਲਾਜਵਾਬ ਆਈਸਕ੍ਰੀਮ ਬਣ ਕੇ ਤਿਆਰ ਹੋਊਗੀ। ਤੇ ਕਾਜੂ ਵੀ ਪਾ ਸਕਦੇ ਆ। ਤੇ ਆਪਾਂ ਇਹਦੇ ਵਿੱਚ ਪਾਏ ਜੀ ਬਦਾਮ, ਫੁੱਲ ਮਖਾਣੇ ਤੇ ਸੁੱਕਾ ਨਾਰੀਅਲ। ਇਹਨਾਂ ਚੀਜ਼ਾਂ ਨੂੰ ਆਪਾਂ ਜਿਹੜਾ ਆ ਹੁਣ ਗ੍ਰਾਈਂਡ ਕਰ ਲੈਣਾ। ਤੇ ਪਹਿਲਾਂ ਥੋੜ੍ਹੀਆਂ ਜਿਹੀਆਂ ਇੱਦਾਂ ਪੀਸ ਲਓ, ਜੇ ਨਹੀਂ ਪੀਸ ਹੁੰਦੀਆਂ ਥੋੜ੍ਹਾ ਜਿਹਾ ਪਾਣੀ ਪਾ ਲਓ ਜਾਂ ਦੁੱਧ ਪਾ ਲਓ। ਦੇਖੋ ਦੁੱਧ ਆਪਣਾ ਜਿਹੜਾ ਕੱਢ ਕੇ ਅੱਧਾ ਰਹਿ ਗਿਆ ਆ ਤੇ ਹਾਲੇ ਵੀ ਇਹਨੂੰ ਆਪਾਂ ਉਬਾਲੀ ਜਾਣਾ ਆ। ਤੇ ਮਲਾਈ ਵੀ ਦੇਖੋ ਕਾਫੀ ਸਾਰੀ ਜਿਹੜੀ ਵਿੱਚ ਆ ਗਈ ਹੈ ਇਹਦੇ, ਥੱਲੇ ਨਹੀਂ ਲੱਗਣ ਦੇਣਾ ਦੁੱਧ ਨੂੰ, ਇੱਦਾਂ ਹਿਲਾਈ ਜਾਂਦੇ ਆ ਇਹਨੂੰ। ਤੇ ਹੁਣ ਜਿਹੜਾ ਆਪਾਂ ਪੇਸਟ ਬਣਾਇਆ ਸੀਗਾ ਫੁੱਲ ਮਖਾਣੇ, ਸੁੱਕਾ ਨਾਰੀਅਲ ਤੇ ਬਦਾਮ, ਉਹ ਆਪਾਂ ਪਾਤਾ। ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਪੀਸਿਆ ਇਹਨੂੰ ਕਿਉਂਕਿ ਸੁੱਕੇ ਪੀਸ ਨਹੀਂ ਹੁੰਦੇ ਸੀ। ਤੇ ਫਿਰ ਇਹਨੂੰ ਮਿਕਸ ਕਰੀ ਜਾਂਦੇ ਆ। ਤੇ ਫਿਰ ਆਪਾਂ ਜਿਹੜਾ ਕਸਟਰਡ ਰਲਾ ਕੇ ਰੱਖਿਆ ਆ ਉਹ ਵੀ ਆਪਾਂ ਇਹਦੇ ਵਿੱਚ ਪਾ ਦੇਣਾ ਆ। ਤੇ ਬਹੁਤ ਛੇਤੀ ਇਹ ਜਿਹੜੀ ਹੈ, ਜਦੋਂ ਆਪਾਂ ਇਹਦੇ ਵਿੱਚ ਕਸਟਰਡ ਪਾਈਦਾ ਬਹੁਤ ਛੇਤੀ ਥਿੱਕ ਹੋ ਜਾਂਦਾ ਦੁੱਧ ਆਪਣਾ।
ਤੇ ਇਸੇ ਤਰ੍ਹਾਂ ਦੇਖੋ, ਬਸ ਕੋਈ ਔਖੀ ਨਹੀਂ ਹੈਗੀ ਤੇ ਬਹੁਤ ਚੀਜ਼ਾਂ ਪਾ ਕੇ ਆਈਸਕ੍ਰੀਮ ਬਣ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਜਿਹੜੀ ਬਹੁਤ ਹੀ ਟੇਸਟੀ ਆਈਸਕ੍ਰੀਮ ਬਣ ਕੇ ਤਿਆਰ ਹੋਊਗੀ। ਤੇ ਹੁਣ ਆਪਾਂ ਜਿਹੜਾ ਕਸਟਰਡ ਮਿਕਸ ਕਰਕੇ ਰੱਖਿਆ ਸੀ ਤੇ ਉਹਨੂੰ ਵੀ ਇੱਕ ਵਾਰੀ ਹਿਲਾ ਲਿਆ ਚੰਗੀ ਤਰ੍ਹਾਂ, ਨਹੀਂ ਤਾਂ ਥੱਲੇ ਬੈਠ ਜਾਂਦਾ ਹੈ ਇਹ। ਤੇ ਹੁਣ ਇਹਨੂੰ ਵੀ ਆਪਾਂ ਸਾਰੇ ਨੂੰ ਪਾ ਦਿੰਨੇ ਆ ਦੁੱਧ ਦੇ ਵਿੱਚ। ਤੇ ਇਹ ਪਾਉਣ ਤੋਂ ਬਾਅਦ ਬਹੁਤ ਜਲਦੀ ਜਿਹੜਾ ਇਹ ਆਪਣਾ ਦੁੱਧ ਸੰਘਣਾ ਜਿਹੜਾ ਹੋ ਜਾਂਦਾ ਆ। ਤੇ ਸੇਕ ਆਪਣਾ ਫੁੱਲੇ ਰੱਖਿਆ ਆ, ਆਪਾਂ ਹਿਲਾਈ ਜਾਣਾ ਇਹਨੂੰ, ਕਿਉਂਕਿ ਥੱਲੇ ਨਹੀਂ ਲੱਗਣ ਦੇਣਾ। ਜੇ ਆਪਾਂ ਕਸਟਰਡ ਪਾਤਾ ਤੇ ਉਦੋਂ ਇਹ ਥੱਲੇ ਲੱਗ ਜਾਂਦਾ। ਹੁਣ ਇਹ 'ਚ ਆਪਾਂ ਪਾਤੀ ਹੈ ਚੀਨੀ। ਮਿੱਠਾ ਆਪਣੇ ਹਿਸਾਬ ਦੇ ਨਾਲ ਪਾ ਲਓ। ਮੈਂ ਪੌਣੀ ਕੁ ਕੌਲੀ ਮਿੱਠੇ ਦੀ ਪਾਈ ਆ, ਤੇ ਤੁਸੀਂ ਜਿੰਨਾ ਕੁ ਮਿੱਠਾ ਪਸੰਦ ਕਰਦੇ, ਕਿਉਂਕਿ ਆਈਸਕ੍ਰੀਮ ਜਿਹੜੀ ਆ ਮਿੱਠੀ ਵਧੀਆ ਲੱਗਦੀ ਆ ਤੇ ਇਹ 'ਚ ਥੋੜਾ ਮਿੱਠਾ ਜਿਹੜਾ ਬਹੁਤਾ ਸੋਹਣਾ ਨਹੀਂ ਲੱਗਦਾ ਤੇ ਟੇਸਟੀ ਨਹੀਂ ਲੱਗਦਾ ਹੈਗਾ। ਤੇ ਹੁਣ ਚੀਨੀ ਨੇ ਖੁਰਨਾ, ਇਹਨੇ ਵੀ ਪਾਣੀ ਥੋੜ੍ਹਾ ਜਿਹਾ ਛੱਡਣਾ ਆ, ਫਿਰ ਇਹਨੇ ਲਿਕੁਇਡ ਥੋੜ੍ਹੀ ਜਿਹੀ ਪਤਲੀ ਹੋ ਜਾਣਾ ਆ। ਤੇ ਫਿਰ ਆਪਾਂ ਇਹਨੂੰ ਰਿੰਨੀ ਜਾਣਾ ਆ, ਪਕਾਈ ਜਾਣਾ ਇਹਨੂੰ ਆਪਾਂ। ਸੇਕ ਆਪਣਾ ਫੁੱਲ ਵਾ, ਘੱਟ ਨਹੀਂ ਕੀਤਾ ਹੈਗਾ। ਤੇ ਇਹਨੂੰ ਆਪਾਂ ਫਿਰ ਵੀ ਦੇਖੋ ਚੀਨੀ ਜਿਹੜੀ ਖੁਰਦੀ ਆ ਤੇ ਕਾਫੀ ਫਰਕ ਪੈ ਗਿਆ ਇਹਨੂੰ, ਪਤਲੀ ਹੋ ਗਈ ਪਹਿਲਾਂ ਦੇ ਨਾਲੋਂ ਇਹ। ਤੇ ਇਹਨੂੰ ਹਾਲੇ ਵੀ ਆਪਾਂ ਰਿੰਨੀ ਜਾਣਾ ਆ। ਵੀਡੀਓ ਤੁਹਾਨੂੰ ਪਤਾ ਸੀ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਣੇ ਹੁੰਦੇ ਆ, ਕੋਸ਼ਿਸ਼ ਹੁੰਦੀ ਛੋਟੀ ਜਿਹੀ ਵੀਡੀਓ ਰੱਖਣ ਦੀ। ਦੇਖੋ ਕਿੰਨਾ ਥਿੱਕ ਹੋ ਗਿਆ ਪਹਿਲਾਂ ਦੇ ਨਾਲੋਂ ਇਹ। ਤੇ ਆਪਾਂ ਤੁਹਾਨੂੰ ਪਤਾ ਹੀ ਆ ਵੀ ਵੀਡੀਓ ਜਿਹੜੀ ਬਿਲਕੁਲ ਆਸਾਨ ਤਰੀਕੇ ਨਾਲ ਬਣਾਉਣੇ ਹੁੰਦੇ ਆ। ਤੇ ਦੇਖੋ ਕਾਫੀ ਥਿੱਕ ਹੋ ਗਿਆ। ਤੇ ਹੁਣ ਇਹਨੂੰ ਆਪਾਂ ਗੈਸ ਨੂੰ ਬੰਦ ਕਰਕੇ ਨਾ ਇਹਨੂੰ ਫਿਰ ਹਾਲੇ ਮਿਕਸ ਕਰਦੇ ਰਵਾਂਗੇ ਤੇ ਫਿਰ ਇਹਨੂੰ ਆਪਾਂ ਪੱਖੇ ਥੱਲੇ ਰੱਖ ਕੇ ਠੰਡਾ ਕਰ ਲੈਣਾ। ਤੇ ਉਹ ਗੈਸ ਆਪਾਂ ਬੰਦ ਕਰਤਾ ਆ। ਤੇ ਕੜਾਹੀ ਗਰਮ ਆ, ਕਾਫੀ ਭਾਰੀ ਆ ਕੜਾਹੀ ਗਰਮ ਆ, ਇਸ ਕਰਕੇ ਇਦਾਂ ਦਾ ਥਿੱਕ ਹੋ ਗਿਆ, ਸੰਘਣਾ ਹੋ ਗਿਆ ਇਹ। ਤੇ ਹੁਣ ਇਹਨੂੰ ਪੱਖੇ ਦੇ ਥੱਲੇ ਰੱਖ ਕੇ ਆਪਾਂ ਜਿਹੜਾ ਆ ਠੰਡਾ ਕਰ ਦੇਣਾ। ਦੇਖੋ ਜੀ, ਐਨ ਵਧੀਆ ਤਰੀਕੇ ਦੇ ਨਾਲ ਠੰਡਾ ਹੋ ਗਿਆ ਹੈ ਸਾਰਾ ਜਿਹੜਾ ਮਿਕਸਰ ਸੀਗਾ ਆਪਣਾ। ਤੇ ਹੁਣ ਇਹਨੂੰ ਮੈਂ ਮਿਕਸੀ ਕੱਪ ਦੇ ਵਿੱਚ ਪਾ ਕੇ ਤੇ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਫਿਰ ਗ੍ਰਾਈਂਡ ਕਰ ਲੂੰਗੀ। ਦੇਖੋ ਆਪਾਂ ਇਹਨੂੰ ਦੁਬਾਰਾ ਫਿਰ ਦੇ ਦਿੱਤੇ ਸੀ 5-4 ਗੇੜੇ ਤੇ ਇਸ ਤਰ੍ਹਾਂ ਦਾ ਹੋ ਗਿਆ ਇਹ। ਤੇ ਹੁਣ ਇਹਨੂੰ ਤੁਸੀਂ ਕੁਲਫੀ ਵਾਲੇ ਮੋਲਡ ਆ ਮੇਰੇ ਕੋਲ, ਉਹਨਾਂ ਦੇ ਵਿੱਚ ਪਾ ਦਾਂਗੇ ਆਪਾਂ ਚੌਹਾਂ ਦੇ ਵਿੱਚ। ਤੇ ਦੋ ਆਪਾਂ ਕੱਪ ਜਿਹੜੇ ਆ ਉਹਨਾਂ 'ਚ ਆਈਸਕ੍ਰੀਮ ਬਣਾ ਲਾਂਗੇ। ਆਪਾਂ ਕੁਲਫੀਆਂ ਬਣਾ ਲੈਣੀਆਂ 4 ਤੇ ਦੋ ਆਪਾਂ ਜਿਹੜੇ ਕੱਪ ਐਦਾਂ ਆਈਸਕ੍ਰੀਮ ਦੇ ਬਣਾ ਲੈਣੇ ਆ। ਇਹਨਾਂ ਨੂੰ ਵੀ ਐਨ ਕਵਰ ਕਰਨਾ ਉੱਪਰੋਂ ਚੰਗੀ ਤਰ੍ਹਾਂ ਪੇਪਰ ਲਾ ਕੇ, ਰਬੜ ਪਾ ਦੇਣੀ ਆ ਇਹਦੇ ਵਿੱਚ, ਜਿਹੜੀ ਬਰਫ਼ ਨਾ ਜੰਮੇ, ਇਹਦੇ ਵਿੱਚ ਹਵਾ ਨਾ ਪਵੇ, ਨਹੀਂ ਤਾਂ ਬਰਫ਼ ਜੰਮ ਜਾਣੀ ਇਹਦੇ ਵਿੱਚ। ਤੇ ਪੂਰੀ ਰਾਤ ਆਪਾਂ ਇਹਨਾਂ ਨੂੰ ਫਰੀਜ਼ਰ ਦੇ ਵਿੱਚ ਰੱਖ ਦੇਣਾ ਆ ਤੇ ਸਵੇਰ ਨੂੰ ਬਹੁਤ ਹੀ ਸੋਹਣੀ ਆਈਸਕ੍ਰੀਮ ਜਿਹੜੀ ਬਣ ਕੇ ਤਿਆਰ ਹੋ ਜਾਣੀ। ਦਿਨੇ ਬਣਾਓ ਤੁਸੀਂ, ਸ਼ਾਮ ਨੂੰ ਬਣਾਓ, ਸਵੇਰ ਨੂੰ ਬਣਾਓ, 7-8 ਘੰਟੇ ਇਹਨੂੰ ਲੱਗ ਜਾਂਦੇ ਆ ਬਣਨੇ ਨੂੰ।
ਤੇ ਆਪਾਂ ਜਿਹੜੀ ਰੱਖਤੀ ਸੀਗੀ ਫਰੀਜ਼ਰ ਦੇ ਵਿੱਚ, ਹੁਣ ਆਪਾਂ ਇਹਨੂੰ ਕੱਢ ਲੈਂਦੇ ਆ। ਤੇ ਮੈਂ ਪਾਣੀ ਦੇ ਵਿੱਚ ਇਹਨੂੰ ਰੱਖ ਕੇ, ਜਿਹੜਾ ਪਾਣੀ 'ਚ ਰੱਖ ਕੇ ਇਹ ਨਿਕਲੂਗੀ। ਤੇ ਇਹਨਾਂ ਨੂੰ ਵੀ ਆਪਾਂ ਚੈੱਕ ਕਰ ਲੈਂਦੇ ਆ ਰਬੜ ਲਾ ਕੇ, ਪੇਪਰ ਲਾ ਕੇ। ਦੇਖੋ ਕਿੰਨੀ ਵਧੀਆ ਆਪਣੀ ਆਈਸਕ੍ਰੀਮ ਜਿਹੜੀ ਬਣ ਕੇ ਤਿਆਰ ਹੋ ਗਈ ਆ। ਵੀਡੀਓ ਮੇਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ ਜਰੂਰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ, ਸਪੋਰਟ ਕਰਿਓ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਵੀਡੀਓ ਤੁਹਾਨੂੰ ਪਤਾ ਹੀ ਅਸੀਂ ਬਿਲਕੁਲ ਸੌਖੇ ਸੌਖੇ ਤਰੀਕੇ ਦੇ ਨਾਲ ਹਰ ਇੱਕ ਰੈਸਪੀ ਤਿਆਰ ਕਰਦੇ ਹੁੰਦੇ। ਦੇਖ ਸਕਦੇ ਤੁਸੀਂ ਕਿੰਨੀ ਵਧੀਆ ਆਈਸਕ੍ਰੀਮ ਆਪਣੀ ਜੰਮੀ ਆ। ਤੇ ਇੱਧਰ ਆਪਾਂ ਕੁਲਫੀਆਂ ਵੀ ਦਿਖਾ ਦਿੰਨੇ ਆ ਕੱਢ ਕੇ। ਤੇ ਦੇਖੋ ਆਪਣੀਆਂ ਕੁਲਫੀਆਂ ਵੀ ਜਿਹੜੀਆਂ ਬਹੁਤ ਹੀ ਸੋਹਣੀਆਂ ਬਣ ਕੇ ਤਿਆਰ ਹੋ ਗਈਆਂ ਤੇ ਬੜੀਆਂ ਟੇਸਟੀ ਆ। ਜਿਹੜੀਆਂ ਬਾਜ਼ਾਰੋਂ ਚੀਜ਼ ਲੈ ਕੇ ਖਾਣ ਤੋਂ ਗੁਰੇਜ਼ ਕਰਿਆ ਕਰੋ ਜੇ, ਘਰੇ ਬਣਾ ਕੇ ਖਾਇਆ ਕਰੋ, ਬੱਚਿਆਂ ਨੂੰ ਵੀ ਘਰੇ ਬਣਾ ਕੇ ਦਿਆ ਕਰੋ। ਤੇ ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਕੁਲਫੀਆਂ ਬਣ ਕੇ ਇਹ ਤਿਆਰ ਹੋ ਗਈਆਂ ਆ। ਸਮਾਨ ਵੀ ਤੁਸੀਂ ਦੇਖ ਲਿਆ ਆਪਾਂ ਕਿੰਨਾ ਕੁ ਪਾਇਆ, ਬਿਲਕੁਲ ਥੋੜਾ ਸਮਾਨ ਆਪਾਂ ਪਾਇਆ ਤੇ ਬਹੁਤ ਹੀ ਵਧੀਆ ਕੁਲਫੀਆਂ ਆਈਸਕ੍ਰੀਮ ਆਪਣੀ ਬਣ ਕੇ ਤਿਆਰ ਹੋ ਗਈ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਪੋਰਟ ਕਰ ਦਿਓ ਮੇਰੇ ਚੈਨਲ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।